ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਾਈ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਜਿੰਨਾ ਕੁ ਬਾਈ ਕੋਲੇ ਮਾਲ ਆ ਬਾਈ, ਸਾਰਾ ਹੀ ਚੰਗਾ ਗਾ, ਚੰਗੀ ਆ ਬਰੀਡ। ਜਿਹੜੀਆਂ ਦੋ ਵਿਕਰੀ ਵਾਲੀਆਂ ਮੱਝਾਂ ਨੇ, ਉਹ ਵੀ ਬਹੁਤ ਚੰਗੀਆਂ ਨੇ। ਬਾਕੀ ਦੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਘਰੇਲੂ ਪਸ਼ੂ ਰੱਖੇ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਜੀ।
ਠੀਕ ਹੈ ਜੀ, ਨਾਮ ਤੇ ਐਡਰੈਸ ਬੋਲ ਦਿਓ ਜੀ।
ਜਗਜੀਤ ਸਿੰਘ, ਕੋਠਾ ਗੁਰੂ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਭਗਤਾ ਭਾਈ ਕਾ ਹਨਾ?
ਨੇੜੇ ਭਗਤਾ ਭਾਈ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
98083 04158।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਗੱਬਣ ਮੱਝ ਤੋਂ ਲੱਗ ਰਿਹਾ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ 7 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਬਾਈ, ਹੱਕ ਦੇ ਮਣੀ। ਦੂਜਾ ਸੂਆ ਕਿ ਤੀਜਾ?
ਤੀਜਾ, ਤੀਜਾ ਜੀ।
ਤੀਜਾ ਸੂਆ ਬਾਈ ਕਰਮ ਵਾਲੀ ਸੂੰਦੀ ਆ, 7 ਤੋਂ 8 ਦਿਨ ਬਾਈ ਕਹਿੰਦਾ ਲੈਂਦੀ ਆ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ, ਤੋਰਾ ਤਾਰਾ ਚੰਗਾ, ਕੱਦ ਵਿੱਡ ਫੁੱਲ ਚੰਗਾ, ਥਣ ਬੜਾ ਕਮਾਲ ਦਾ ਲੱਗਿਆ ਬਾਈ।
7 ਤਰੀਕ ਨੂੰ ਦਿਨ ਪੂਰੇ ਜੀ। ਹਾਂ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੈੱਕ ਕਰੋ ਬਾਈ ਮੱਝ ਦਾ। ਲੇਵਾ ਬਾਈ ਬੜਾ ਕਮਾਲ ਦਾ, ਪਿੱਠ ਪੁੜਾ ਬਹੁਤ ਚੰਗਾ ਬਾਈ, ਚੱਕਵੇਂ ਪਿੱਠ ਪੁੜੇ ਦੀ ਆ, ਕੋਈ ਢੈੜਾ ਜਾਂ ਨਹੀਂ ਪਿੱਠ ਪੁੜਾ। ਤੋਰਾ ਤਾਰਾ ਦੇਖੋ ਬਾਈ। ਕਿੰਨਾ ਦੁੱਧ ਚੋਇਆ ਬਾਈ ਨੇ ਪਹਿਲਾਂ?
ਦੁੱਧ ਬਾਈ 16-17 ਕਿਲੋ ਖੁੱਲਾ ਦਿੰਦੀ ਆ।
ਠੀਕ ਆ, ਚਵਾਈ ਚੁਈ ਕਿਵੇਂ ਸੀ?
ਪੂਰੀ ਇੱਕ ਨੰਬਰ ਆ ਜੀ।
ਠੰਡੀ ਸੀਲ ਆ ਵਧੀਆ?
ਹਾਂ ਹਾਂ, ਠੰਡੀ ਸੀਲ ਆ ਵੀਰੇ।
ਬਹੁਤ ਠੀਕ ਆ, ਠੰਡੀ ਸੀਲ ਆ ਬਾਈ ਕਹਿੰਦਾ, ਬਾਈ ਨੇ ਘਰੀ ਚੋਈ ਆ ਬਾਈ, ਚੰਗਾ ਦੁੱਧ ਦਾ ਰਿਕਾਰਡ ਆ। ਬਾਕੀ ਲੇਵਾ ਦੱਸਦਾ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਨੇੜ ਤੋਂ ਥਣ ਚੈੱਕ ਕਰਵਾਉਣਾ ਬਈ, ਬੜਾ ਚੰਗਾ ਥਣ ਲੱਗਿਆ ਲੈ, ਕਿਆ ਬਾਤ ਆ। ਲੇਵਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਥਾਂ ਥੂੰ ਤਾਂ ਬਾਈ ਬਹੁਤ ਚੰਗਾ ਜੀ।
ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ 1, ਘਰੇ ਮੱਝ ਚੋਈ ਵੀ ਆ ਬਾਈ ਦੀ, ਕੋਈ ਵਪਾਰ ਦਾ ਕੰਮ।
ਘਰ ਦੀਆਂ ਮਹੀਨਾ ਵੀਰੇ।
ਪਿੱਠ ਪੁੜਾ ਬਹੁਤ ਚੰਗਾ ਮੱਝ ਦਾ ਬਾਈ, ਰਾਜੀ ਰੂਜੀ ਵੀ ਚੰਗੀ ਆ। ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਵੀਰੇ 1.45 ਹੈ ਜੀ।
ਮਾਨਤਾਨ ਹੋ ਜੂ ਬਾਈ?
ਹਾਂ ਜੀ, ਮਾੜਾ ਮੋਟਾ ਹੀ ਹੋਊਗਾ ਜੀ।
ਬਹੁਤ ਠੀਕ ਆ, 1,45,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ ਮੱਝ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਇਹ?
ਇਹ ਬਾਈ ਤੀਜਾ ਹੀ ਆ।
ਠੀਕ ਆ, ਤੇ ਕਦੋਂ ਸੂਈ ਆ ਬਾਈ ਇਹ?
ਇਹ ਵੀਰੇ ਕੱਲ ਸੂਈ ਆ।
ਠੀਕ ਆ ਬਾਈ, ਬੱਚੇ ਕੀ ਦੇਤਾ ਇਹਨੇ?
ਕੱਟਾ ਜੀ।
ਕੱਟਾ ਦੇਤਾ। ਠੀਕ ਆ, ਕਿੰਨੇ ਬੋਲੇ ਤੇ ਹੁਣ?
ਬੋਲਾ ਹੈਗਾ ਬਈ 12-13 ਕਿਲੋ ਹੁਣ ਖੁੱਲਾ।
ਠੀਕ ਆ, 12-13 ਕਿਲੋ ਬਾਈ ਕਹਿੰਦਾ ਬੋਲਾ ਹੁਣ ਖੁੱਲਾ ਹੈਗਾ। ਤੋਰਾ ਤਾਰਾ ਚੰਗਾ, ਸਿੰਗ ਕੁਆਲਿਟੀ ਚੈੱਕ ਕਰ ਲਓ, ਇੱਕ ਸਿੰਗ ਥੱਲੇ ਨੂੰ ਇੱਕ ਤਾਂਹ ਨੂੰ, ਵਿੱਚ ਹੀ ਮੀਣੀ ਆ ਬਾਈ, ਮਿਕਸ ਜੀ ਹੈਗੀ। ਤੋਰਾ ਤਾਰਾ ਬੜਾ ਚੰਗਾ ਬਾਈ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਆ, ਕੱਦ ਫੁੱਲ ਆ, ਥਣ ਬੜਾ ਕਮਾਲ ਦਾ ਲੱਗਿਆ। ਚਵਾਈ ਬਹੁਤ ਚੰਗੀ ਹੋਊ ਬਾਈ?
ਬਾਈ ਬਹੁਤ ਵਧੀਆ ਚਵਾਈ ਆ ਵੀਰੇ।
ਠੀਕ ਆ ਬਾਈ, ਠੰਡੀ ਸੀਲ ਆ ਪੂਰੀ?
ਹਾਂ ਹਾਂ, ਪੂਰੀ ਠੰਡੀ ਸੀਲ ਆ।
ਬੱਚੇ ਬਹੁਤ ਚੰਗੇ ਪਾਉਂਦੀ ਆ ਨਾ, ਕੱਟਾ ਬਹੁਤ ਚੰਗਾ, ਕੱਟਾ ਦਿਖਾਵਾਂਗੇ ਬਾਈ।
ਹਾਂ ਜੀ ਹਾਂ, ਕੱਟਾ ਬਹੁਤ ਚੰਗਾ ਜੀ।
ਬੱਚੇ ਬਹੁਤ ਚੰਗੇ ਪਾਉਂਦੇ ਆ, ਤੋਰਾ ਤਾਰਾ ਕਮਾਲ ਦਾ। ਕਿੰਨਾ ਕਿਤੇ ਦੁੱਧ ਬਾਈ ਹੋਰ ਐਸਟੀਮੇਟ ਹੈ?
ਦੁੱਧ ਬਾਈ ਇਹ 18-19 ਕਿਲੋ ਖੁੱਲਾ ਦਿੰਦੀ ਹੈ ਵੀਰੇ, 20 ਕਿਲੋ ਨੇੜੇ ਪਹੁੰਚ ਜਾਂਦੀ ਆ।
ਅੱਛਾ, 18-19 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਦੇ ਦਿੰਦੀ ਆ।
20 ਚੋਏ ਆ ਵੀਰੇ, ਸਹੀ ਗੱਲ ਪੁੱਛੀ ਜਮਾ।
ਅੱਛਾ,
ਹਾਂ, ਪਾਉ ਆਪਾਂ 18-19 ਕੀ ਚੋਨੇ ਆਪਾਂ ਆਪਦੀ ਘਰ ਦੀ ਰਾਗ ਨਾਲ ਹੀ।
ਸਹੀ ਗੱਲ ਆ। ਬੱਚਾ ਕੱਟਾ ਕੱਟਾ ਬਹੁਤ ਚੰਗਾ ਦੇ, ਰਾਜੀ ਰੂਜੀ ਚੰਗਾ, ਬੱਚੇ ਬਹੁਤ ਚੰਗੇ ਪਾਉਂਦੀ ਆ। ਮੁੱਲ ਕੀ ਹੈ ਵੀਰੇ ਇਹਦਾ?
ਮੁੱਲ 1.75 ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ, ਮਾੜਾ ਮੋਟਾ ਹੀ ਹੋਊ ਵੀਰੇ।
ਠੀਕ ਆ, ਲੇਵਾ ਲੂਵਾ ਕਮਾਲ।
ਦੁੱਧ ਹੁਣ ਵੀ 13-14 ਕਿਲੋ ਖੁੱਲਾ ਹੈਗਾ ਵੀਰੇ, ਮੈਂ ਤਾਂ ਘੱਟ ਹੀ ਦੱਸਿਆ ਭੋਲਾ ਲਈ।
ਠੀਕ ਆ, ਅੱਜ ਚੋਈ ਵੀ ਹੋਊ ਇਹ?
ਹਾਂ, ਚੋਈ ਵੀ ਵੀਰੇ ਹੁਣ।
ਕਿੰਨੇ ਵਜੇ ਚੋਈ ਸੀ ਬਈ?
ਚੋਈ ਵੀ ਵੀਰੇ ਤੜਕੇ 6 ਵਜੇ ਚੋਈ ਵੀ ਹੈ।
6 ਵਜੇ ਚੋਈ ਵੀ ਆ।
ਹਾਂ ਹਾਂ ਹਾਂ।
8 ਵੱਜ ਕੇ ਬਈ 54 ਕੁ ਮਿੰਟ ਹੋਏ, ਟਾਈਮ ਨੋਟ ਕਰ ਲਓ, 26 ਤਰੀਕ ਆ।
ਦੁੱਧ ਹੁਣ ਵੀ 6, 7.5 ਕਿਲੋ, 7 ਕਿਲੋ ਕੱਢਿਆ ਹੋਇਆ ਜੀ।
ਠੀਕ ਆ, ਹੁਣ ਬਾਈ ਦੀ ਚਵਾਈ ਕਰੀਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਈ ਨੇ ਛੱਡੀ ਨਹੀਂ ਹੈਗੀ, ਚਵਾਈ ਕਰੀ ਆ।
ਜਮਾ ਫੁੱਲ ਕਰੀ ਵੀ ਹੈ।
ਸ਼ਾਮ ਤੱਕ ਲੇਵਾ ਜਿਹੜਾ ਬਲ ਬੁੱਲ ਹੋਣੀ ਹੈ ਨਾ, ਜਮਾ ਭਰ ਲੈ। ਮੁੱਲ 1.75 ਨਾ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂ, 1 ਵਜੇ।
ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ।
10 ਦਾ ਵੀਰੇ 20 ਕਿਲੋ ਤਿਆਰ ਹੋਊਗਾ ਦੁੱਧ, ਇਹ ਐ ਘੱਟ ਨਹੀਂ ਹੋਣਾ।
ਠੀਕ ਹੈ ਬਾਈ। ਹਾਂ ਬਾਈ, ਧੰਨਵਾਦ।